ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਡੇ ਨਾਲ ਅਸੀਂ ਇੱਕ ਕੰਪਨੀ ਡਿਊਕ ਹੈ, ਬਹੁਤ ਵਧੀਆ ਕੰਪਨੀ ਆ, ਉਹਦਾ ਪ੍ਰੋਡਕਟ ਹੋਲਸੇਲ ਦੇ ਵਿੱਚ ਤੁਹਾਨੂੰ ਡਿਟੇਲਿੰਗ ਦੇ ਵਿੱਚ ਦੱਸਣ ਲੱਗੇ ਆ। ਤੇ ਮੈਂ ਨਾ ਇੱਕ ਨੰਬਰ ਦਊਂਗਾ 87584050। ਇਹਦੇ ਤੇ ਆਪਣੀ ਦੁਕਾਨ ਦੀ ਵੀਡੀਓ, ਆਪਣਾ ਆਧਾਰ ਕਾਰਡ ਤੇ ਆਪਣਾ ਨਾਮ ਲਿਖ ਕੇ, ਆਪਣੀ ਫੋਟੋ ਲਿਖ ਕੇ ਭੇਜ ਦਿਓ। ਤੁਹਾਨੂੰ ਇੱਕ ਦੁਕਾਨਦਾਰਾਂ ਦੇ ਗਰੁੱਪ ਦੇ ਵਿੱਚ ਐਡ ਕੀਤਾ ਜਾਊਗਾ। ਜਦੋਂ ਵੀ ਕੋਈ ਚੀਜ਼ ਹੋਲਸੇਲ ਆਉਂਦੀ ਹੈ, ਉਹਦੇ ਵਿੱਚ ਪਾ ਦਿੱਤੀ ਜਾਊਗੀ, ਠੀਕ ਹੈ। ਉਹ ਗਰੁੱਪ ਮੈਂ ਹੀ ਅਪਡੇਟ ਕਰੂੰਗਾ, ਬ੍ਰੌਡਕਾਸਟ ਬਣਾਊਂਗਾ। ਜਿਵੇਂ ਮੰਨ ਲਓ ਮੈਂ ਡਿਊਕ ਦਾ ਮਾਲ ਖਰੀਦਿਆ ਜਾਂ ਕੋਈ ਵੀ ਮਾਲ ਖਰੀਦਿਆ, ਰੈੱਡ ਟੇਪ ਦਾ ਖਰੀਦਿਆ, ਕੋਈ ਵੀ ਮਾਲ ਖਰੀਦਿਆ। ਦੇਖੋ, ਜਿਹੜੇ ਤਾਂ ਲੁਧਿਆਣੇ ਦੇ ਨੇੜੇ ਤੇੜੇ ਰਹਿੰਦੇ ਨੇ, ਹਨਾ, ਉਹਨਾਂ ਨੂੰ ਤਾਂ ਬਹੁਤ ਸਹੀ ਰੇਟ ਮਿਲਦਾ, ਸਾਨੂੰ ਪਤਾ ਇਹ ਗੱਲਾਂ ਦਾ, ਹਨਾ। ਸੋ ਜਿਹੜੇ ਦੂਰ ਨੇ, ਹਰਿਆਣਾ, himachal ਆ, ਜੰਮੂ ਆ, ਉਹਨਾਂ ਨੂੰ ਬਹੁਤ ਵੱਧ ਰੇਟਾਂ ਦੇ ਮਾਲ ਮਿਲਦਾ। ਅਸੀਂ ਹੱਬ ਦੇ ਵਿੱਚ ਬੈਠੇ ਆ, ਸਾਡੇ ਵਧੀਆ ਮਹਾਰਾਜ ਦੀ ਕਿਰਪਾ ਨਾਲ ਲਿੰਕ ਹੋਏ ਹੋਏ ਆ। ਸੋ ਉਹਨਾਂ ਚੀਜ਼ਾਂ ਨੂੰ ਤੁਸੀਂ 5% ਦੇ ਕੇ, ਮੰਨ ਲਓ ਅਸੀਂ 500 ਦਾ ਸ਼ੂ ਪਰਚੇਜ਼ ਕੀਤਾ, ਠੀਕ ਹੈ, ਜਿਹਦੀ ਬਾਜ਼ਾਰ 'ਚ ਹੋਲਸੇਲ ਦੀ ਕੀਮਤ ਹੀ 570-80 ਰੁਪਏ ਆ, ਫੈਕਟਰੀ ਸਾਨੂੰ ਬਲਕ ਰੇਟ ਦੇ ਵਿੱਚ 500 ਦੇ ਦਿੰਦੀ ਹੈ, ਤੁਹਾਨੂੰ ਅਸੀਂ 525 ਰੁਪਏ ਨੂੰ ਪ੍ਰੋਵਾਈਡ ਕਰ ਦਾਂਗੇ। ਮਾਲ ਮਿਲੂਗਾ GST ਤੇ, GST number ਜਿਹਦੇ ਕੋਲ ਹੋਊਗਾ, ਜਾਂ ਥੋੜ੍ਹਾ ਬਹੁਤਾ ਜੇ ਲੈਣਾ 20-30 ਹਜ਼ਾਰ ਦਾ, ਉਹ ਆਧਾਰ ਕਾਰਡ ਤੇ ਵੀ ਮਿਲ ਜੂਗਾ। ਇੰਡੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਅਸੀਂ ਮਾਲ ਭੇਜ ਸਕਦੇ ਹਾਂ, ਕਿਸੇ ਵੀ ਸਟੇਟ ਦੇ ਵਿੱਚ, ਕਿਸੇ ਵੀ ਕੋਨੇ ਦੇ ਵਿੱਚ। ਬਸ ਜਿੱਥੋਂ ਤੁਸੀਂ ਮਾਲ ਮੰਗਾਉਂਦੇ ਹੋ, ਉਸ ਟਰਾਂਸਪੋਰਟ ਦਾ ਨਾਮ ਸਾਡੇ ਨਾਲ ਸ਼ੇਅਰ ਕਰ ਦੋਗੇ, ਤੁਹਾਨੂੰ ਤੀਜੇ ਜਾਂ ਚੌਥੇ ਦਿਨ ਬਿਲਟੀ ਮਿਲ ਜੂਗੀ। ਕੈਸ਼ ਔਨ ਡਿਲੀਵਰੀ ਬਿਲਕੁਲ ਨਹੀਂ ਹੋਊਗਾ। ਤੁਸੀਂ ਪਹਿਲਾਂ 30,000, 40,000, 20,000, 50,000, ਜਿੰਨੇ ਦਾ ਮਾਲ ਬਿੱਲ ਤੇ ਮੰਗਾ ਸਕਦੇ ਹੋ, ਮੰਗਾ ਸਕਦੇ ਹੋ, ਮੰਗਾ ਲਓ। ਸਾਨੂੰ ਦੱਸ ਦਿਓ ਜੋ ਚੀਜ਼ਾਂ ਸਾਡੀਆਂ ਤੁਹਾਨੂੰ ਪਸੰਦ ਨੇ। ਇੱਕ ਮਿੰਟ ਭਾਜੀ, ਜੋ ਚੀਜ਼ਾਂ ਤੁਹਾਨੂੰ ਸਾਡੀਆਂ ਪਸੰਦ ਨੇ, ਉਹ ਚੀਜ਼ਾਂ ਦੇ ਸਕਰੀਨਸ਼ਾਟ ਲੈ ਲਓ। ਜਿਵੇਂ ਕੋਈ ਅਸੀਂ ਚੀਜ਼ 800 ਦੀ ਵੇਚ ਰਹੇ ਹਾਂ, ਕੋਈ 1300 ਦੀ ਵੇਚ ਰਹੇ ਹਾਂ, ਕੋਈ 1200 ਦੀ ਵੇਚ ਰਹੇ ਹਾਂ, ਤੁਸੀਂ ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਲੈ ਕੇ ਮੈਨੂੰ ਰੇਟ ਤੁਸੀਂ ਪੁੱਛ ਸਕਦੇ ਹੋ। ਪਹਿਲਾਂ ਤੁਹਾਡੇ ਡਾਕੂਮੈਂਟ ਆਉਣੇ ਚਾਹੀਦੇ ਵੀ ਤੁਸੀਂ ਦੁਕਾਨਦਾਰ ਹੋ, ਹਨਾ। ਸਾਡਾ ਵੀ ਕੋਈ ਐ ਨਹੀਂ ਵੀ ਕਿ ਬੜੇ ਤਕੜੇ ਤੇ 10-20%, 30% ਕਮਾਈ ਹੁੰਦੀ ਹੈ, 20 ਹੁੰਦੀ ਹੈ, ਕਿਸੇ 'ਚ 10 ਹੁੰਦੀ ਹੈ। ਸੋ ਤੁਸੀਂ ਉਹਨਾਂ ਕਰ ਸਕਦੇ ਹੋ। ਤੇ ਚਾਈਨਾ ਦੇ ਵਿੱਚੋਂ ਹੋਰ ਬੜੀਆਂ ਨਵੀਆਂ ਆਈਟਮਾਂ ਆ ਰਹੀਆਂ ਨੇ, ਠੀਕ ਹੈ। ਸਾਡੀ 20 ਤੋਂ 30 ਦਿਨ ਦੇ ਬਾਅਦ ਸ਼ਿਪਮੈਂਟ ਆਉਂਦੀ ਰਹਿੰਦੀ ਹੈ। ਜੋ ਵੀ ਅਸੀਂ ਖਰੀਦਾਂਗੇ, ਜੇ ਤੁਹਾਨੂੰ ਆਪਣੀ ਦੁਕਾਨ ਦੇ ਵਿੱਚ ਚਾਹੀਦਾ, ਮਿਨੀਮਮ ਆਰਡਰ 20,000 ਰੁਪਏ ਦਾ ਹੋਊਗਾ। 20,000, 15-20 ਹਜ਼ਾਰ ਤੋਂ ਘੱਟ ਅਸੀਂ ਸਮਾਨ ਨਹੀਂ ਭੇਜ ਸਕਦੇ, ਠੀਕ ਹੈ। ਤੇ ਬੂਟ ਜੋ ਵੀ ਅਸੀਂ ਖਰੀਦਾਂਗੇ, ਉਹ ਤੁਹਾਨੂੰ ਹੋਲਸੇਲ ਗਰੁੱਪ 'ਚ ਪਾ ਦਾਂਗੇ, ਤੁਹਾਨੂੰ ਪਸੰਦ ਹੋਊਗਾ। ਸੈੱਟ ਦੇ ਹਿਸਾਬ ਨਾਲ ਮਾਲ ਮਿਲੂਗਾ, ਸਿੰਗਲ ਪੀਸ ਬਿਲਕੁਲ ਵੀ ਨਹੀਂ ਮਿਲੂਗਾ। ਰੇਟ ਹੋਲਸੇਲ ਵਾਲੇ ਹੋਣਗੇ। ਜਿਹੜੇ ਬੰਦ ਡੱਬੇ ਲੈਣਗੇ, ਉਹਨਾਂ ਦੇ ਹੋਰ ਰੇਟ। ਅੱਜ ਡਿਊਕ ਦੀ ਓਰੀਜਨਲ ਚੱਪਲ ਆਈ ਹੋਈ ਆ। ਆ ਡਿਊਕ ਦੀ ਚੱਪਲ ਆ, 100% ਓਰੀਜਨਲ ਚੱਪਲ ਆ ਡਿਊਕ ਦੀ। ਇਹਦੇ ਵਿੱਚ ਪ੍ਰਿੰਟ ਆਉਂਦਾ, ਕੁੜੀਆਂ ਵਾਲਾ 450, ਮੁੰਡਿਆਂ ਵਾਲਾ 500, 6 ਤੋਂ 10 ਤੇ 11 12 ਵੱਡੇ ਸਾਈਜ਼ ਆਉਂਦੇ ਆ 550। ਮੈਂ ਤੁਹਾਨੂੰ ਪ੍ਰੋਡਕਟ ਦਿਖਾਨਾ, ਬਹੁਤ ਸੋਹਣਾ ਸੋਲ ਲੱਗਿਆ ਹੋਇਆ, ਫੁੱਲ ਬਿਲਿੰਗ ਤੇ ਮਾਲ ਆ ਡਿਊਕ ਦਾ। ਔਰ ਜਿਹੜਾ ਇਹਦੇ ਵਿੱਚ ਆ ਪੈਡ ਲੱਗਿਆ, ਡਾਕਟਰ ਸੋਲ ਦਾ ਪੈਡ ਲੱਗਿਆ ਹੋਇਆ, ਇਹਦੀ ਜਿੰਨਾ ਮਰਜ਼ੀ ਪਾਣੀ ਖੜਾ ਹੋਵੇ, ਮਤਲਬ ਇਹ ਸਲਿੱਪ ਨਹੀਂ ਕਰੂਗੀ ਚੱਪਲ। ਆਰਥੋ ਕੇਅਰ ਚੱਪਲ ਦਾ ਨਾਮ ਹੈ। ਜੈਂਟਸ ਦੇ ਵਿੱਚ ਇਹਦੇ 'ਚ ਤਿੰਨ ਰੰਗ ਆਉਂਦੇ ਨੇ, ਇਹ 450, 500 ਰੁਪਏ ਦੀ ਸਾਡੇ ਸਟੋਰ ਤੇ ਅਵੇਲੇਬਲ ਹੈ। ਦੁਕਾਨਦਾਰਾਂ ਵਾਸਤੇ 500 ਰੁਪਏ MRP ਹੈ, 30% ਲੈਸ ਹੈ, 35, 350 ਰੁਪਏ ਤੁਹਾਨੂੰ ਚੱਪਲ ਮਿਲੂਗੀ। ਇਹਦੇ ਚ ਸੇਮ ਆਂਦੀ ਹੈ ਲੇਡੀਜ਼, ਲੇਡੀਜ਼ ਦੇ ਵਿੱਚ ਵੀ ਸੇਮ ਪੈਟਰਨ ਚ ਆਂਦੀ ਹੈ, ਤਿੰਨ ਤੋਂ ਚਾਰ ਕਲਰ ਆਂਦੇ ਆ। ਓਰੀਜਨਲ ਡਿਊਕ ਦੀ ਚੱਪਲ ਹੈ, ਫੁੱਲ ਬਿਲਿੰਗ ਤੇ ਮਾਲ ਹੈ, ਬਿਲਕੁਲ ਵੀ ਸਲਿੱਪ ਨਹੀਂ ਕਰਦੀ, ਡਾਕਟਰ ਆਰਥੋ ਚੱਪਲ ਹੈ। ਸੋ ਇਹਦਾ ਰੇਟ ਰਹੂਗਾ 325 ਰੁਪਏ ਹੋਲਸੇਲ, ਤੇ ਰਿਟੇਲ ਦੇ ਵਿੱਚ ਜੇ ਸਾਡੇ ਸਟੋਰ ਤੋਂ ਲੈਣੀ ਹੈ ਤਾਂ 420 ਰੁਪਏ, 100 ਰੁਪਏ ਚੱਪਲ ਦਾ ਮਾਰਜਨ ਆ। ਉਹ ਤੁਹਾਨੂੰ ਅਸੀਂ ਸ਼ਰੇਆਮ ਦੱਸ ਰਹੇ ਹਾਂ ਵੀ ਰਿਟੇਲ 'ਚ ਅਸੀਂ ਇੰਨੇ ਦੀ ਵੇਚਦੇ ਹਾਂ ਤੇ ਹੋਲਸੇਲ 'ਚ ਵੀ ਅਗਲਾ ਚੱਪਲ ਵੀ 100, 150 ਜੋੜੇ ਲੈਂਦਾ। 100 ਰੁਪਏ ਤਾਂ ਕੋਈ ਵੀ ਦੁਕਾਨਦਾਰ ਕਮਾਊਗਾ ਜੀ ਓਰੀਜਨਲ ਦੇ ਵਿੱਚ। ਸੋ ਇਹਦੇ ਵਿੱਚ ਆਹ ਆਂਦਾ ਕਲਰ, ਬਲੈਕ ਆਂਦਾ, ਬਲੂ ਆਂਦਾ, ਇਹ ਸਾਰੀ ਡਿਊਕ ਦੀ ਚੱਪਲ ਹੈ। ਹੋਰ ਵੀ ਤੁਹਾਨੂੰ ਡਿਊਕ ਦੇ, ਰੈੱਡ ਟੇਪ ਦੇ, ਬਾਟਾ ਦੇ, ਜਿਹੜੇ ਜਿਹੜੇ ਵੀ ਬ੍ਰਾਂਡ ਚੱਲਦੇ ਨੇ, ਜਾਂ ਫਸਟ ਕਾਪੀਆਂ ਦੇ ਵਿੱਚ, ਠੀਕ ਹੈ, ਜਾਂ ਮੇਡ ਅਪ ਦੇ ਵਿੱਚ, ਜੋ ਵੀ ਅਸੀਂ ਆਪ ਆਪਣੇ ਲਈ ਖਰੀਦਦੇ ਹਾਂ, ਉਹ ਤੁਹਾਡੇ ਵਾਸਤੇ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਨੰਬਰ ਹੈਗਾ 87584050। ਇਹ ਨੰਬਰ ਤੇ ਦੁਕਾਨਦਾਰ ਆਪਣਾ ਦੁਕਾਨ ਦਾ ਐਡਰੈਸ, ਆਪਣਾ ਆਧਾਰ ਕਾਰਡ ਤੇ ਦੁਕਾਨ ਦੇ ਐਵੇਂ ਜਿਵੇਂ ਆਪਾਂ ਕੁਰਸੀ ਤੇ ਬੈਠੇ ਆ, ਐਵੇਂ ਨਹੀਂ ਕਿਸੇ ਦੀ ਚੱਕ ਕੇ ਭੇਜਦੇ, ਜਿਵੇਂ ਆਪਾਂ ਕੁਰਸੀ ਤੇ ਬੈਠੇ ਆ ਉਹ ਵਾਲੀ ਫੋਟੋ, ਠੀਕ ਹੈ, ਤੇ ਆਪਣੀ ਲੋਕੇਸ਼ਨ ਤੁਸੀਂ ਮੈਨੂੰ WhatsApp ਕਰ ਦੇਣਾ। ਮੈਂ ਜਦੋਂ 100, 150, 200 ਬੰਦਾ ਇਕੱਠਾ ਹੋ ਗਿਆ, ਤੁਹਾਨੂੰ ਮੈਂ ਬ੍ਰੌਡਕਾਸਟ ਐਡ ਕਰ ਦੇਣਾ ਵੀ ਤੁਹਾਨੂੰ ਹੋਲਸੇਲ ਰੇਟਾਂ ਤੇ ਮੈਂ ਫੋਟੋਆਂ ਪਾਈ ਜਾਣੀਆਂ। ਜਿਹੜੇ ਭਰਾ ਨੂੰ ਜਿੰਨੇ ਜੋੜੇ ਜਚਣ ਉਹ ਲੈ ਸਕਦਾ। ਤੇ ਮੇਨ ਗੱਲ ਇਹ ਹੈ ਵੀ ਪੰਜਾਬ ਨੂੰ ਛੱਡ Haryana, himachal, Rajasthan, jammu Kashmir ਤੇ ਆਪਣਾ ਕਿੱਥੇ ਵੀ ਅਸੀਂ ਬਿਲਟੀ ਤੇ, GST ਤੇ, ਬਿਲਟੀ ਤੇ ਮਾਲ ਭੇਜ ਸਕਦੇ ਹਾਂ, ਕੋਈ ਦਿੱਕਤ ਨਹੀਂ, ਡਿਸਪੈਚ ਕਰਵਾ ਦਾਂਗੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਲਕ 'ਚ ਖਰੀਦਦੇ ਹਾਂ ਤੇ ਤੁਹਾਨੂੰ ਵਧੀਆ ਰੇਟਾਂ ਤੇ ਚੀਜ਼ ਦਈਏ, ਜਾਂ ਕਿ ਤੁਹਾਡੇ ਪੱਲੇ 100, 150 ਰੁਪਏ, ਜਦੋਂ ਤੱਕ ਤੁਹਾਡੀ ਖਰੀਦ ਨਹੀਂ ਨਾ ਸਹੀ ਹੁੰਦੀ। ਅਸੀਂ ਜੇ ਕੋਈ ਸਾਨੂੰ ਪੁੱਛਦਾ ਵੀ ਐਡਾ ਸਿਸਟਮ ਕਿਵੇਂ ਆ ਇੱਦਾਂ, ਤਾਂ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਵੀ ਖਰੀਦ, ਤੁਸੀਂ ਖਰੀਦ ਕੀ ਰਹੇ ਹੋ। ਜਦੋਂ ਤੁਸੀਂ ਖਰੀਦ ਹੀ ਗਲਤ ਰਹੇ ਹੋ ਜਾਂ ਤੁਸੀਂ ਲੇਟੈਸਟ ਕਲੈਕਸ਼ਨਾਂ ਹੀ ਨਹੀਂ ਖਰੀਦ ਰਹੇ। ਹੁਣ ਮੈਂ ਤੁਹਾਨੂੰ ਦੋ ਚਾਰ ਸ਼ੂਜ਼ ਦਿਖਾਨਾ। ਭਾਜੀ ਆਹ ਬੂਟ ਸਿੱਟੀ ਐਡੀਡਾਸ ਦੇ, ਤੁਹਾਨੂੰ ਮੈਂ ਦੋ ਚਾਰ ਕਲੈਕਸ਼ਨ ਦਿਖਾਨਾ। ਉਹ ਸਟੋਰ ਦੇ ਕਲੈਕਸ਼ਨ ਨੇ, ਉਹ ਅਸੀਂ ਹੁਣ ਆਪ ਤਿਆਰ ਕਰਵਾਏ ਹੋਏ ਨੇ ਕਾਪੀਆਂ ਦੇ ਵਿੱਚ। ਦਿਖਾਇਓ। ਹੁਣ ਇੱਦਾਂ ਦਾ ਮਾਲ ਤੁਹਾਨੂੰ 800, 900 ਹੋਲਸੇਲ ਮਿਲੂਗਾ। ਆਹ ਹੁਣ ਪ੍ਰੋਡਕਟ ਦੀ ਕੁਆਲਿਟੀ ਦੇਖੋ। ਹੁਣ ਇੱਦਾਂ ਦਾ ਮਾਲ ਤੁਹਾਨੂੰ 800, 900, ਮੇਰੇ ਕਹੇ ਤੇ ਤੁਸੀਂ ਇੱਕ ਵਾਰ 30, 40 ਹਜ਼ਾਰ ਰੁਪਏ ਦੇ ਬੂਟ ਪਾ ਕੇ ਤਾਂ ਦੇਖੋ। ਇਹਦੀ ਕੁਆਲਿਟੀ ਦੇਖੋ ਕਿੰਨੀ ਸੋਹਣੀ ਹੈ। ਬਿਲਕੁਲ ਪ੍ਰੋਪਰ ਬਾਕਸ ਦੇ ਵਿੱਚ ਮਾਲ ਆਂਦਾ, ਕੁਆਲਿਟੀ, ਕਲਰ, 800, 900, 850, ਇਹ ਸਭ ਹੋਲਸੇਲ ਰੇਟ ਹੈ। ਆਹ ਮੈਚਿੰਗਾਂ ਦੇਖੋ ਕਿੰਨੀਆਂ ਸੋਹਣੀਆਂ ਨੇ। ਇਹ 1000 ਰੁਪਏ ਦਾ ਅਸੀਂ ਵੇਚਦੇ ਹਾਂ, 750, 800 ਰੁਪਏ ਦਾ ਹੋਲਸੇਲ ਰੇਟ ਹੈਗਾ। ਜੋ ਅਸੀਂ ਕਰਦੇ ਹਾਂ ਦੱਸ ਕੇ ਕਰਦੇ ਹਾਂ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਵੀ ਅਸੀਂ ਕਿਤੇ ਦੁੱਗਣੇ ਤਿੱਗਣੇ ਪੈਸੇ ਕਰਦੇ ਹਾਂ। ਦੁੱਗਣੇ ਤਿੱਗਣੇ ਵਾਲੇ ਡਰਦੇ ਆ, ਉਹ ਰੇਟ ਹੋਲਸੇਲ ਤੇ ਰਿਟੇਲ ਕਦੇ ਵੀ ਨਹੀਂ ਵੀਡੀਓ 'ਚ ਦੱਸ ਸਕਦੇ, ਅਸੀਂ ਸ਼ਰੇਆਮ ਦੱਸਦੇ ਹਾਂ। ਕਿਉਂ? ਅਸੀਂ ਜੋ ਲੈਣਾ ਉਹ ਜਾਇਜ਼ ਲੈਣਾ। ਜੇ ਹੁਣ ਇੰਨੇ ਮਾਲ ਰੱਖ ਕੇ 150, 200 ਰੁਪਏ ਜੋੜਾ ਵੀ ਨਹੀਂ ਕਮਾਉਣਾ, ਤਾਂ ਫਿਰ ਤਾਂ ਦੁਕਾਨਦਾਰੀ ਕਰਨ ਦਾ ਕੋਈ ਫਾਇਦਾ ਨਹੀਂ, ਉਹ 20% ਹੀ ਹੁੰਦੀ ਹੈ। 1000, 1100 ਦਾ ਅਸੀਂ ਰਿਟੇਲ ਵੇਚਦੇ ਪਏ ਹਾਂ ਭਰਾਵਾਂ ਨੂੰ, 800, 850, 780, it's depend on your quality, quantity ਔਰ ਆਰਡਰ।
ਸੋ ਤੁਸੀਂ ਕੋਈ ਵੀ ਆਰਡਰ ਕਰ ਸਕਦੇ ਹੋ। ਨੰਬਰ ਹੈਗਾ 8758000050। ਇਸ ਤੇ ਤੁਸੀਂ ਮੈਨੂੰ ਆਪਣਾ ਦੁਕਾਨ ਦਾ ਐਡਰੈਸ, ਆਪਣੀ ਲੋਕੇਸ਼ਨ ਤੇ ਆਧਾਰ ਕਾਰਡ ਭੇਜ ਦਿਓ। ਤੁਹਾਨੂੰ ਉਹ ਤੋਂ ਬਾਅਦ ਮੈਂ ਆਪਣੇ ਨਾਲ ਐਡ ਕਰ ਲੂੰਗਾ। ਜੋ ਵੀ ਮੈਂ ਖਰੀਦੂੰਗਾ, ਜਿਵੇਂ ਸਲੀਪਰ ਖਰੀਦ ਲਏ, ਜੋ ਵੀ ਚੀਜ਼ ਖਰੀਦ ਲਈ, ਜ਼ਿਆਦਾਤਰ 95% ਮੈਂ ਜੈਂਟਸ ਮਾਲ ਖਰੀਦਦਾ। ਉਹਦੇ 'ਚ ਮਾੜਾ ਮੋਟਾ ਆਪਾਂ ਨੂੰ ਅਕਲ ਹੈਗੀ, ਗੁਰੂ ਸਾਹਿਬ ਨੇ ਬਖਸ਼ੀ ਹੋਈ, ਤੇ ਤੁਸੀਂ ਉਹ ਨਾਲ ਜੇ ਤੁਹਾਨੂੰ ਚੰਗਾ ਲੱਗੇ ਤਾਂ ਤੁਸੀਂ ਮੰਗਵਾ ਸਕਦੇ ਹੋ। ਪਹਿਲਾ ਆਰਡਰ 20-25 ਹਜ਼ਾਰ ਤੋਂ ਵੀ ਬਣਾ ਸਕਦੇ ਹੋ, 15,000 ਤੋਂ ਵੀ ਬਣਾ ਸਕਦੇ ਹੋ। ਸੋ ਬੋਲ ਕੇ ਆਪਣਾ ਐਡਰੈਸ ਭੇਜ ਦਿਓ। ਜੇ ਵੀਡੀਓ ਦੁਕਾਨਦਾਰ ਭਰਾਵਾਂ ਨੂੰ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਜਿਹੜੇ ਕਿ ਰੈਡੀਮੇਡ ਵਾਲੇ ਭਰਾ ਨੇ, ਉਹ ਨਾਲ 2-3 ਲੱਖ ਦੀ ਇਨਵੈਸਟਮੈਂਟ ਕਰਕੇ Business ਸ਼ੁਰੂ ਕਰ ਸਕਦੇ ਨੇ। ਆਪੇ ਉਹਨਾਂ ਨੂੰ ਆਪੇ ਰਿਸਪੌਂਸ ਪਤਾ ਲੱਗ ਜਾਊਗਾ। ਧੰਨਵਾਦ।